ਵਧੀਆ ਚੰਗੀ ਸਿਹਤ ਅਤੇ ਜ਼ਿੰਦਗੀ ਲਈ ਅਜ਼ਮਾਏ ਹੋਏ ਅਸਰਦਾਰ 34 gharelu nuskhe. ਨੰਬਰ 1, ਜਿਹੜੀਆਂ ਔਰਤਾਂ ਜ਼ਿਆਦਾ ਮਿੱਠੇ ਦਾ ਸੇਵਨ ਕਰਦੀਆਂ ਹਨ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਨਾਲ ਹੀ ਦੰਦਾਂ ਵਿੱਚ ਅਕਸਰ ਦਰਦ ਹੁੰਦਾ ਰਹਿੰਦਾ ਹੈ, ਜਿਸ ਨਾਲ ਉਹ ਕਮਜ਼ੋਰ ਹੋ ਜਾਂਦੇ ਹਨ। ਨੰਬਰ 2, ਘਰ ਦੀ ਛੱਤ ਦੀ ਸਫਾਈ ਜ਼ਰੂਰ ਕਰਨੀ ਚਾਹੀਦੀ ਹੈ। ਮੰਨਿਆ ਜਾਂਦਾ ਹੈ ਕਿ ਘਰ ਦੀ ਛੱਤ ਗੰਦੀ ਹੋਣ ਕਾਰਨ ਲੋਕ ਹਮੇਸ਼ਾ ਬਿਮਾਰ ਰਹਿੰਦੇ ਹਨ ਅਤੇ ਉਹ ਦੁੱਖਾਂ ਦਾ ਕਾਰਨ ਬਣਦੇ ਹਨ। ਇਸ ਲਈ ਘਰ ਦੀ ਛੱਤ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੀਦਾ ਹੈ। ਨੰਬਰ 3, ਤੁਹਾਨੂੰ ਰੋਜ਼ਾਨਾ ਇੱਕ ਆਂਵਲੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਸਾਡੇ ਸਿਰ ਅਤੇ ਵਾਲਾਂ ਨੂੰ ਬਹੁਤ ਵੱਡੇ ਫਾਇਦੇ ਹੁੰਦੇ ਹਨ। ਨੰਬਰ 4, ਦੀਵਾਲੀ ਦੇ ਮੌਕੇ ਜਾਂ ਘਰ ਦੀ ਸਫਾਈ ਦੇ ਟਾਈਮ ਘਰ ਵਿੱਚ ਘੜੀਆਂ ਦੀ ਸਫਾਈ ਜ਼ਰੂਰ ਕਰੋ। ਘਰ ਵਿੱਚ ਪਈਆਂ ਪੁਰਾਣੀਆਂ ਘੜੀਆਂ ਦੀ ਮੁਰੰਮਤ ਕਰਾਓ ਅਤੇ ਉਹ ਘੜੀਆਂ ਸੁੱਟ ਦਿਓ ਜੋ ਮੁਰੰਮਤ ਕਰਨ ਦੇ ਯੋਗ ਨਹੀਂ ਹਨ। ਘਰ ਵਿੱਚ ਕਦੇ ਵੀ ਖੜ੍ਹੀ ਹੋਈ ਘੜੀ ਨਹੀਂ ਲਗਾਉਣੀ ਚਾਹੀਦੀ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 5, ਬਾਸੀ ਰੋਟੀ ਖਾਣ ਤੋਂ ਤੁਰੰਤ ਬਾਅਦ ਭੁੱਲ ਕੇ ਵੀ ਪਾਣੀ ਦਾ ਸੇਵਨ ਨਾ ਕਰੋ। ਤੁਸੀਂ ਇਹਨਾਂ ਨੂੰ ਰੋਟੀ ਤੋਂ 1 ਘੰਟਾ ਬਾਅਦ ਪਾਣੀ ਪੀ ਸਕਦੇ ਹੋ। ਰੋਟੀ ਦੇ ਨਾਲ ਵੀ ਕਦੇ ਵੀ ਪਾਣੀ ਨਾ ਪੀਓ। ਨੰਬਰ 6, ਗੈਸ ਚੁੱਲ੍ਹੇ ਨੂੰ ਸਾਫ਼ ਕਰਨ ਤੋਂ ਪਹਿਲਾਂ ਮੁੱਖ ਗੈਸ ਕਨੈਕਸ਼ਨ ਬੰਦ ਕਰ ਦਿਓ। ਫਿਰ ਇੱਕ ਗਿੱਲੇ ਸਪੰਜ ਨਾਲ ਗੈਸ ਉੱਪਰ ਪਏ ਬਰਨਰ ਅਤੇ ਹੈਂਡਲਾਂ ਨੂੰ ਸਾਫ਼ ਕਰੋ। ਨੰਬਰ 7, ਗਠੀਏ ਕਾਰਨ ਅਕਸਰ ਸਾਡੇ ਜੋੜਾਂ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ। ਦਰਦ ਤੋਂ ਬਚਣ ਲਈ ਹਲਦੀ ਵਿੱਚ ਥੋੜ੍ਹਾ ਜਿਹਾ ਨਾਰੀਅਲ ਜਾਂ ਫਿਰ ਸਰ੍ਹੋਂ ਦਾ ਤੇਲ ਮਿਲਾ ਕੇ ਪ੍ਰਭਾਵਿਤ ਥਾਂ ਉੱਤੇ ਲਗਾਓ। ਇਹ ਗਠੀਏ ਦੀ ਹਰ ਤਰ੍ਹਾਂ ਦੀ ਸਮੱਸਿਆ ਵਿੱਚ ਫਾਇਦੇਮੰਦ ਸਿੱਧ ਹੁੰਦਾ ਹੈ। ਨੰਬਰ 8, ਜੇਕਰ ਤੁਹਾਡੇ ਸਰੀਰ ਵਿੱਚ ਇਨਫੈਕਸ਼ਨ ਹੋ ਗਈ ਹੋਵੇ ਤਾਂ ਵੱਧ ਤੋਂ ਵੱਧ ਪਾਣੀ ਪੀਵੋ। ਜਿੰਨਾ ਪਾਣੀ ਪੀਵੋਗੇ, ਉਨੀ ਜਲਦੀ ਪਿਸ਼ਾਬ ਜ਼ਿਆਦਾ ਆਉਣ ਕਾਰਨ ਤੁਹਾਡੇ ਸਰੀਰ ਵਿੱਚੋਂ ਇਨਫੈਕਸ਼ਨ ਦੂਰ ਹੋ ਜਾਵੇਗੀ। ਨੰਬਰ 9, ਘਰ ਦਾ ਮੁੱਖ ਦਰਵਾਜ਼ਾ ਫਰਸ਼ ਨੂੰ ਨਹੀਂ ਛੂਹਣਾ ਚਾਹੀਦਾ। ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 10, ਕੇਲਿਆਂ ਦੀ ਅਸਲੀ ਪਹਿਚਾਣ ਕਰਨ ਲਈ ਜਦੋਂ ਅਸੀਂ ਕੇਲਿਆਂ ਨੂੰ ਖਰੀਦਦੇ ਹਾਂ ਤਾਂ ਇਹ ਚੈੱਕ ਕਰੋ, ਜੇਕਰ ਉਸਦੀ ਡੰਡੀ ਹਰੀ ਹੋਵੇ ਤੇ ਪਰ ਕੇਲਾ ਪੱਕਿਆ ਹੋਇਆ ਹੋਵੇ ਤਾਂ ਸਮਝ ਲਓ ਕਿ ਉਹ ਨਕਲੀ ਆ, ਪਰ ਜੇ ਡੰਡੀ ਅਤੇ ਕੇਲਾ ਦੋਨੇ ਸੇਮ ਹੋਣ ਤਾਂ ਇਹ ਸਹੀ ਹੈ। ਨੰਬਰ 11, ਮੂਲੀ ਦੇ ਨਾਲ ਖੀਰਾ, ਸੰਤਰਾ, ਦੁੱਧ, ਕਰੇਲਾ, ਚਾਹ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਇਹ ਸਭ ਇਕੱਠੇ ਜ਼ਹਿਰ ਵਾਂਗ ਹੁੰਦੇ ਹਨ। ਨੰਬਰ 12, ਜੇਕਰ ਤੁਸੀਂ ਆਪਣੀਆਂ ਅੱਖਾਂ ਦੀਆਂ ਪਲਕਾਂ ਲੰਮੀਆਂ ਕਰਨੀਆਂ ਚਾਹੁੰਦੇ ਹੋ ਤਾਂ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਨਾਰੀਅਲ ਤੇਲ ਨੂੰ ਲਗਾ ਕੇ ਹਲਕੇ ਹੱਥਾਂ ਨਾਲ ਪਲਕਾਂ ਨੂੰ ਖਿੱਚੋ। ਇਸ ਤਰ੍ਹਾਂ ਕਰਨ ਨਾਲ ਉਹ ਲੰਬੀਆਂ ਹੋ ਜਾਣਗੀਆਂ। ਨੰਬਰ 13, ਰਸੋਈ ਵਿੱਚ ਰੱਖਿਆ ਗੈਸ ਚੁੱਲ੍ਹਾ ਪਰਿਵਾਰ ਦੀ ਖੁਸ਼ਹਾਲੀ ਅਤੇ ਸਿਹਤ ਨੂੰ ਦਰਸਾਉਂਦਾ ਹੈ। ਇਸ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੀਦਾ ਹੈ ਤਾਂ ਜੋ ਪਰਿਵਾਰ ਵਿੱਚ ਖੁਸ਼ਹਾਲੀ ਅਤੇ ਚੰਗੀ ਸਿਹਤ ਬਣੀ ਰਹੇ। ਨੰਬਰ 14, ਆਪਣੇ ਚਿਹਰੇ ਨੂੰ ਵਾਰ-ਵਾਰ ਹੱਥ ਲਗਾਉਣ ਤੋਂ ਬਚੋ। ਇਸ ਨਾਲ ਚਿਹਰੇ ਦੀ ਚਮਕ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 15, ਰਸੋਈ ਵਿੱਚ ਵਰਤੀਆਂ ਜਾਣ ਵਾਲੀਆਂ ਤਿੱਖੀਆਂ ਚੀਜ਼ਾਂ ਜਿਵੇਂ ਚਾਕੂ, ਕੈਂਚੀ, ਕਾਂਟੇ ਨੂੰ ਬਾਹਰ ਰੱਖਣ ਦੀ ਬਜਾਏ ਦਰਾਜ਼ ਵਿੱਚ ਰੱਖੋ। ਇਹਨਾਂ ਨੂੰ ਬਾਹਰ ਰੱਖਣ ਨਾਲ ਘਰ ਵਿੱਚ ਆਤਮਿਕ ਉਲਝਾਅ ਆਉਂਦੀ ਹੈ ਅਤੇ ਨਾਲ ਹੀ ਇਹ ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ।
ਨੰਬਰ 16, ਪਲਾਸਟਿਕ ਦੇ ਲਿਫਾਫਿਆਂ ਨੂੰ ਕਦੇ ਵੀ ਕੂੜੇ ਵਿੱਚ ਨਾ ਸੁੱਟੋ, ਇਸ ਨਾਲੋਂ ਕਿਉਂਕਿ ਇਹ ਗਲਦੇ ਨਹੀਂ, ਸਗੋਂ ਇਹ ਗੰਦਗੀ ਦਾ ਹੋਰ ਕਾਰਨ ਬਣਦੇ ਹਨ। ਇਸ ਲਈ ਇਹਨਾਂ ਨੂੰ ਅੱਗ ਵਿੱਚ ਜਲਾ ਦਿਓ। ਜੇਕਰ ਤੁਸੀਂ ਬਾਹਰ ਸੁੱਟੋਗੇ ਤਾਂ ਇਸ ਨੂੰ ਜੀਵ ਜੰਤੂ ਖਾਣਗੇ ਅਤੇ ਉਹ ਮੌਤ ਦੇ ਮੂੰਹ ਵਿੱਚ ਚਲੇ ਜਾਣਗੇ। ਨੰਬਰ 17, ਹਲਦੀ, ਚੌਲ, ਆਟਾ, ਨੂਣ ਅਤੇ ਸਰ੍ਹੋਂ ਵਰਗੀਆਂ ਇਹਨਾਂ ਚੀਜ਼ਾਂ ਨੂੰ ਗਲਤੀ ਨਾਲ ਵੀ ਆਪਣੀ ਰਸੋਈ 'ਚੋਂ ਕਦੇ ਵੀ ਖਤਮ ਨਾ ਹੋਣ ਦਿਓ। ਇਹਨਾਂ ਚੀਜ਼ਾਂ ਨੂੰ ਲਿਆਓ ਅਤੇ ਖਤਮ ਹੋਣ ਤੋਂ ਪਹਿਲਾਂ ਇਹਨਾਂ ਨੂੰ ਡੱਬੇ ਵਿੱਚ ਪੈਕ ਕਰੋ। ਇਹਨਾਂ ਦੇ ਡੱਬਿਆਂ ਨੂੰ ਕਦੇ ਵੀ ਖਾਲੀ ਘਰ ਵਿੱਚ ਨਹੀਂ ਰੱਖਣਾ ਚਾਹੀਦਾ, ਇਸ ਤਰ੍ਹਾਂ ਘਰ ਵਿੱਚ ਬਰਕਤ ਨਹੀਂ ਹੁੰਦੀ। ਨੰਬਰ 18, ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਹਲਕਾ ਗਰਮ ਪਾਣੀ ਕਰਕੇ ਉਸ ਨਾਲ ਇਲਾਇਚੀ ਜ਼ਰੂਰ ਚਬਾ ਕੇ ਖਾਓ। ਇਸ ਤਰ੍ਹਾਂ ਕਰਨ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 19, ਖਰਬੂਜ਼ੇ ਦੇ ਬੀਜ ਨਿਯਮਤ ਤੌਰ 'ਤੇ ਖਾਣ ਨਾਲ ਮੋਤੀਆਬਿੰਦ ਦਾ ਖਤਰਾ ਖਤਮ ਹੋ ਜਾਂਦਾ ਹੈ ਅਤੇ ਅੱਖਾਂ ਦੀ ਰੌਸ਼ਨੀ ਲਈ ਵੀ ਇਹ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 20, ਨਾਰੀਅਲ ਦੀ ਗਿਰੀ ਇੱਕ ਤਰ੍ਹਾਂ ਦਾ ਚੰਗਾ ਐਂਟੀਬਾਇਓਟਿਕ ਹੁੰਦਾ ਹੈ। ਇਸ ਨੂੰ ਖਾਣ ਨਾਲ ਹਰ ਤਰ੍ਹਾਂ ਦੀ ਐਲਰਜੀ ਦੂਰ ਹੋ ਜਾਂਦੀ ਹੈ। ਨੰਬਰ 21, ਜਿਨ੍ਹਾਂ ਲੋਕਾਂ ਦਾ ਯੂਰਿਕ ਐਸਿਡ ਵੱਧਦਾ ਹੈ, ਉਹਨਾਂ ਨੂੰ ਗੋਭੀ ਦੀ ਸਬਜ਼ੀ ਅਤੇ ਪਰਾਂਠੇ ਨਹੀਂ ਖਾਣੇ ਚਾਹੀਦੇ। ਇਸ ਦੇ ਸੇਵਨ ਨਾਲ ਪੇਟ ਅਤੇ ਕਿਡਨੀ ਵਿੱਚ ਪੱਥਰੀ ਵਧਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 22, ਖੀਰਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਜੇਕਰ ਤੁਸੀਂ ਖੀਰਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਂਦੇ ਹੋ ਤਾਂ ਇਹ ਸਰੀਰ ਨੂੰ ਲਾਭ ਪਹੁੰਚਾਉਣ ਦੀ ਬਜਾਏ ਨੁਕਸਾਨ ਪਹੁੰਚਾਉਂਦਾ ਹੈ। ਇਸ ਨਾਲ ਸਾਰੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ, ਤਾਂ ਖੀਰਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਤੋਂ ਪਰਹੇਜ਼ ਕਰੋ। ਨੰਬਰ 23, ਮੇਥੀ ਸ਼ੂਗਰ ਵਿੱਚ ਵਰਦਾਨ ਦੇ ਤਰ੍ਹਾਂ ਹੈ। ਇਸ ਲਈ ਸਵੇਰੇ ਸ਼ਾਮ ਮੇਥੀ ਦਾ ਰਸ ਪੀਣ ਨਾਲ ਸ਼ੂਗਰ ਕੰਟਰੋਲ ਵਿੱਚ ਰਹਿੰਦੀ ਹੈ। ਤੁਸੀਂ ਮੇਥੀ ਦੀ ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ। ਨੰਬਰ 24, ਜੇਕਰ ਔਰਤਾਂ ਆਪਣਾ ਵਰਤ ਨਾਰੀਅਲ ਖਾ ਕੇ ਖੋਲ੍ਹਣ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 25, ਨਵ ਜੰਮਿਆ ਬੱਚਿਆਂ ਨੂੰ ਲੋੜ ਤੋਂ ਵੱਧ ਕੱਪੜੇ ਨਾ ਪਾਵੋ। ਬੱਚੇ ਨੂੰ ਹਰ 2 ਤੋਂ 3 ਘੰਟੇ ਬਾਅਦ ਦੁੱਧ ਪਿਲਾਉਂਦੇ ਰਹੋ। ਦੁੱਧ ਪਿਲਾਉਣ ਤੋਂ ਬਾਅਦ ਉਹਨਾਂ ਨੂੰ ਡਕਾਰ ਜ਼ਰੂਰ ਦਵਾਵੋ ਅਤੇ ਉਸ ਨੂੰ ਹਮੇਸ਼ਾ ਕੋਸੇ ਪਾਣੀ ਨਾਲ ਹੀ ਨਹਾਵੋ। ਇਸ ਤੋਂ ਇਲਾਵਾ ਬੱਚੇ ਦੀ ਧੁੰਨੀ ਦਾ ਖਾਸ ਧਿਆਨ ਰੱਖੋ ਅਤੇ ਜੇਕਰ ਉਸ ਨੂੰ ਬੁਖਾਰ ਹੋਵੇ ਤਾਂ ਉਸ ਨੂੰ ਨਾ ਨਵਾਵੋ, ਕਿਉਂਕਿ ਤੁਸੀਂ ਉਸ ਸਮੇਂ ਉਸ ਨੂੰ ਸੂਤੀ ਕੱਪੜੇ ਨਾਲ ਜਾਂ ਗਿੱਲਾ ਕਰਕੇ ਉਸਦੇ ਸਰੀਰ ਨੂੰ ਸਾਫ਼ ਕਰ ਸਕਦੇ ਹੋ। ਧੁੰਨੀ ਨੂੰ ਹਮੇਸ਼ਾ ਸੁੱਕਾ ਰੱਖੋ, ਇਸ ਵਿੱਚ ਪਾਣੀ ਨਾ ਪੈਣ ਦਿਓ। ਨੰਬਰ 26, ਜੇਕਰ ਸੂਜੀ ਦਾ ਪ੍ਰਸ਼ਾਦ ਥੋੜ੍ਹਾ ਕਾਲਾ ਹੋ ਗਿਆ ਹੋਵੇ ਤਾਂ ਉਸ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਿਓ, ਇਸ ਨਾਲ ਉਹ ਬਹੁਤ ਹੀ ਸਵਾਦ ਅਤੇ ਸੋਹਣਾ ਬਣੇਗਾ। ਨੰਬਰ 27, ਸੌਂਦੇ ਸਮੇਂ ਕਦੇ ਵੀ ਜੁਰਾਬਾਂ ਪਾ ਕੇ ਨਾ ਸੌਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਵਿੱਚ ਖੂਨ ਦਾ ਵਹਾਅ ਘੱਟ ਜਾਂਦਾ ਹੈ, ਜਿਸ ਨਾਲ ਹਾਰਟ ਅਟੈਕ ਹੋਣ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਜੁਰਾਬਾਂ ਪਾ ਕੇ ਕਦੇ ਵੀ ਨਾ ਸੌਵੋ। ਨੰਬਰ 28, ਜਿਹੜੀਆਂ ਔਰਤਾਂ ਸਵੇਰ ਦੇ ਸਮੇਂ ਜਲਦੀ ਕੰਮ ਕਰ ਲੈਂਦੀਆਂ ਹਨ, ਉਹ ਦਿਨ ਭਰ ਵਿੱਚ ਪੂਰੀਆਂ ਐਨਰਜੀ ਨਾਲ ਭਰੀਆਂ ਰਹਿੰਦੀਆਂ ਹਨ। ਨੰਬਰ 29, ਗਰਭ ਅਵਸਥਾ ਦੌਰਾਨ ਪ੍ਰਥਮ ਦਰਦ ਦੀ ਸਮੱਸਿਆ ਹੋ ਸਕਦੀ ਹੈ। ਅਜਿਹੇ ਵਿੱਚ ਜ਼ਿਆਦਾ ਭਾਰ ਨਹੀਂ ਚੁੱਕਣਾ ਚਾਹੀਦਾ। ਪਾਣੀ ਦੀ ਬਾਲਟੀ, ਰਾਸ਼ਨ ਦੀਆਂ ਵਸਤੂਆਂ, ਭਾਰੀਆਂ ਚੀਜ਼ਾਂ ਨਹੀਂ ਚੱਕਣੀਆਂ ਚਾਹੀਦੀਆਂ। ਇਸ ਤਰ੍ਹਾਂ ਤੁਹਾਡੀ ਕਮਰ ਸਹੀ ਰਹੇਗੀ। ਨੰਬਰ 30, ਜਿਨ੍ਹਾਂ ਕੁੜੀਆਂ ਨੂੰ ਆਪਦੇ ਪੇਕੇ ਘਰ ਵਿੱਚ ਬਹੁਤ ਐਸ਼ ਮਿਲੀ ਹੋਵੇ, ਉਹਨਾਂ ਨੂੰ ਕਦੇ ਵੀ ਸਹੁਰੇ ਘਰ ਵਿੱਚ ਮਾਣ ਇੱਜ਼ਤ ਨਹੀਂ ਮਿਲਦਾ। ਇਹ ਸਿਰਫ ਇੱਕ ਮਿੱਥ ਹੈ। ਨੰਬਰ 31, ਇੱਕ ਖੋਜ ਵਿੱਚ ਪਾਇਆ ਗਿਆ ਹੈ ਕਿ ਜੋ ਲੋਕ ਦਿਨ ਵਿੱਚ 10 ਘੰਟੇ ਤੋਂ ਵੱਧ ਬੈਠਦੇ ਹਨ, ਉਹਨਾਂ ਵਿੱਚ ਮਰਨ ਦਾ ਖਤਰਾ ਲਗਭਗ 50% ਵੱਧ ਜਾਂਦਾ ਹੈ। ਇਸ ਲਈ ਦਫ਼ਤਰ ਵਿੱਚ ਆਪਣੀ ਸੀਟ ਨਾਲ ਚਿਪਕ ਕੇ ਨਾ ਰਹੋ, ਸਗੋਂ ਥੋੜ੍ਹੀ ਥੋੜ੍ਹੀ ਦੇਰ ਤੋਂ ਬਾਅਦ ਬ੍ਰੇਕ ਲੈਂਦੇ ਰਹੋ। ਨੰਬਰ 32, ਮੈਦੇ ਦੀ ਬਹੁਤ ਜ਼ਿਆਦਾ ਵਰਤੋਂ LDL ਨੂੰ ਵਧਾ ਸਕਦੀ ਹੈ, ਜੋ ਕਿ ਇੱਕ ਖਰਾਬ ਕੋਲੇਸਟ੍ਰੋਲ ਹੁੰਦਾ ਹੈ, ਜਿਸ ਦੇ ਨਤੀਜੇ ਵਜੋਂ ਸਿਹਤ ਸੰਬੰਧੀ ਸਮੱਸਿਆਵਾਂ ਵੱਧ ਜਾਂਦੀਆਂ ਹਨ ਅਤੇ ਹਾਈ ਬਲੱਡ ਪ੍ਰੈਸ਼ਰ ਹੋ ਸਕਦਾ ਹੈ। ਤਾਂ ਮੈਦਾ ਖਾਣ ਤੋਂ ਪਰਹੇਜ਼ ਕਰੋ। ਨੰਬਰ 33, ਸੁੱਕੇ ਨਾਰੀਅਲ ਦੇ ਸੇਵਨ ਨਾਲ ਨਾੜੀਆਂ ਦੀ ਬਲੋਕੇਜ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਘੱਟ ਹੁੰਦਾ ਹੈ। ਨੰਬਰ 34, ਜੇਕਰ ਕੋਈ ਵਿਅਕਤੀ ਡਿਪਰੈਸ਼ਨ ਦੀ ਦਵਾਈ ਲੈ ਰਿਹਾ ਹੈ ਜਾਂ ਕਿਸੇ ਵੀ ਤਰ੍ਹਾਂ ਦੇ ਡਿਪਰੈਸ਼ਨ ਤੋਂ ਪੀੜਤ ਹੈ, ਤਾਂ ਉਹਨਾਂ ਨੂੰ ਬੈਂਗਣ ਖਾਣ ਤੋਂ ਹਮੇਸ਼ਾ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਉਹ ਇਸ ਨੂੰ ਖਾਣਗੇ ਤਾਂ ਇਸ ਨਾਲ ਦਵਾਈ ਦਾ ਅਸਰ ਬਹੁਤ ਘੱਟ ਹੋ ਜਾਂਦਾ ਹੈ। ਤਾਂ ਇਹ ਸੀ ਅੱਜ ਦੀ ਜਾਣਕਾਰੀ ਦੋਸਤੋ। ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਪਸੰਦ ਆਈ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ sanjheaagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।